ਸਿਆਸੀ ਮੁੱਦਾ ਨਹੀਂ ਹੈ। ਓਪੋਜੀਸ਼ਨ ਪਾਰਟੀਆਂ ਦੀਆਂ ਸਾਰੀਆਂ ਹੀ ਧਿਰਾਂ ਦੇ ਆਪੋ ਆਪਣੇ ਨਿਸ਼ਾਨੇ ਨੇ। ਹੁਣ ਇਹ ਜਿੰਨੀਆਂ ਵੀ ਕਿਸਾਨ ਯੂਨੀਅਨਾਂ ਨੇ, ਕਿਸੇ ਨਾ ਕਿਸੇ ਰਾਜਨੀਤਿਕ ਧੜੇ ਨਾਲ ਜੁੜੀਆਂ ਹੋਈਆਂ ਨੇ। ਇਹ ਉਹਨਾਂ ਰਾਜ ਉਹਨਾਂ ਰਾਜਨੀਤਿਕ ਧੜਿਆਂ ਦੇ ਹਿੱਤ ਪੂਰੇ ਕਰਨ ਵਾਸਤੇ ਹੀ ਹੁਣ ਚੋਣਾਂ ਤੱਕ ਕਿਸਾਨਾਂ ਨੂੰ ਸਿੰਘੂ ਤੇ ਟੀਕਰੀ ਬਾਰਡਰ ਤੇ ਖੱਜਲ ਖੁਆਰ ਕਰ ਰਹੀਆਂ ਨੇ। ਖੱਜਲ ਖੁਆਰ ਹੀ ਹੈ, ਚਾਹੇ ਤੁਸੀਂ ਮੰਨੋ ਚਾਹੇ ਨਾ ਮੰਨੋ। ਮੈਂ ਪਿਛਲੀ ਵੀਡੀਓ ਵਿੱਚ ਵੀ ਕਿਹਾ ਸੀ, ਹੁਣ ਫੇਰ ਕਹਿ ਦਿੰਦਾ, ਕਿਉਂਕਿ ਜਦੋਂ ਬਿੱਲ ਅਗਲੀਆਂ ਇਲੈਕਸ਼ਨਾਂ ਤੱਕ ਸੁਪਰੀਮ ਕੋਰਟ ਨੇ ਸਟੇ ਕਰ ਦਿੱਤੇ ਨੇ, ਤੇ ਫਿਰ ਖੱਜਲ ਖੁਆਰੀ ਇਹੀ ਆ, ਬਣਨਾ ਤਾਂ ਕੁਝ ਵੀ ਨਹੀਂ। ਨਾ ਭਾਰਤ ਸਰਕਾਰ ਨੇ ਕੁਝ ਕਰਨਾ, ਨਾ ਇਹ ਕੁਝ ਕਰ ਸਕਦੇ ਨੇ। ਤੇ ਇਹ ਆਪੋ ਆਪਣੇ ਸਿਆਸੀ ਆਕਿਆਂ ਦੇ ਹਿੱਤ ਪੁਗਾਉਣ ਵਾਸਤੇ ਕਿਸਾਨ ਮੋਰਚੇ ਨੂੰ ਲੰਬਾ ਕਰ ਰਹੇ ਨੇ। ਇਹ ਕਿਸਾਨਾਂ ਨੂੰ ਹੁਣ ਸਮਝ ਲੈਣਾ ਚਾਹੀਦਾ। ਵਿਪ ਇਹਨਾਂ ਦਾ ਕੋਈ ਕਿਉਂ ਮੰਨੇਗਾ, ਕਿਸ ਗੱਲ ਕਰਕੇ ਮੰਨੇਗਾ? ਔਰ ਜੇ ਮੰਨ ਵੀ ਲਏਗਾ, ਇਹ ਕਹਿੰਦੇ ਨੇ ਬਾਈਕਾਟ ਕਰਕੇ ਨਹੀਂ ਆਣਾ, ਫਿਰ ਕੀ ਹੋ ਜਾਏਗਾ? ਬੜਾ ਸਪਸ਼ਟ ਮੇਰਾ ਸਵਾਲ ਆ ਕਿ ਫਿਰ ਕੀ ਹੋ ਜਾਏਗਾ? ਇਹ ਕਹਿ ਰਹੇ ਨੇ ਜੀ ਪਾਰਲੀਮੈਂਟ ਨਹੀਂ ਚੱਲਣ ਦੇਣੀ, ਉਹ ਤਾਂ ਸਿਆਸੀ ਲੋਕਾਂ ਨੇ ਵੈਸੇ ਵੀ ਨਹੀਂ ਚੱਲਣ ਦੇਣੀ। ਪਤਾ ਹੀ ਹੈ ਕਿ ਪਾਰਲੀਮੈਂਟ ਇਸ ਸਰਦ ਆਪਣਾ ਜਿਹੜਾ ਬਰਸਾਤ ਦਾ ਸੈਸ਼ਨ ਹੈਗਾ, ਇਹ ਮਾਨਸੂਨ ਸੈਸ਼ਨ ਪਾਰਲੀਮੈਂਟ ਦਾ, ਸਿਵਾ ਬਿੱਲ ਪਾਸ ਕਰਾਉਣ ਤੋਂ ਕੋਈ ਕੰਮ ਨਹੀਂ ਜੇ ਹੋਣੇ। ਉਹ ਸਰਕਾਰ ਨੇ ਆਪਣੇ ਬਿੱਲ ਆਪਣੇ ਬਹੁਮਤ ਨਾਲ ਪਾਸ ਕਰਾ ਜਾਣੇ ਨੇ, ਓਪੋਜੀਸ਼ਨ ਆਪਣੀ ਖੇਡ ਖੇਡਦਾ ਰਹੇਗਾ, ਇਸ ਤੋਂ ਸਿਵਾ ਉਸ ਵਿੱਚ ਕੁਝ ਨਹੀਂ ਹੋਣਾ। ਤੇ ਅਜਿਹੇ ਵਿਪ ਜਾਰੀ ਕਰਨ ਦਾ ਕੀ ਮਕਸਦ ਹੈ? ਜੇ ਅਜਿਹੇ ਵਿਪ ਜਾਰੀ ਕਰਨ ਨਾਲੋਂ ਜ਼ਿਆਦਾ ਵੱਡਾ ਕੰਮ ਐ ਸੀ ਕਿ ਜਿਹੜੇ ਆ ਦੋ ਦੋ ਸੌ ਦੇ ਕਹਿੰਦੇ ਨੇ ਅਸੀਂ ਸ਼ਨਾਖਤੀ ਕਾਰਡ ਦੇ ਕੇ ਰੋਜ਼ਾਨਾ ਬਾਈ ਜੁਲਾਈ ਤੋਂ ਲੈ ਕੇ ਨੌ ਅਗਸਤ ਤੱਕ ਜੱਥੇ ਭੇਜਾਂਗੇ ਪਾਰਲੀਮੈਂਟ ਦਾ ਘਿਰਾਓ ਕਰਨ ਲਈ, ਦੋ ਸੌ ਬੰਦਿਆਂ ਨਾਲ ਤਾਂ ਪਾਰਲੀਮੈਂਟ ਦਾ ਘਿਰਾਓ ਹੁੰਦਾ ਨਹੀਂ, ਕਿਉਂਕਿ ਪਾਰਲੀਮੈਂਟ ਦਾ ਜਿਹੜਾ ਘੇਰਾ ਹੈਗਾ ਉਹੀ ਬਹੁਤ ਵੱਡਾ। ਤੇ ਦਾਸ ਨੇ ਫੇਰ ਦੁਬਾਰਾ ਪਹਿਲਾਂ ਵੀ ਬੇਨਤੀ ਕੀਤੀ ਸੀ, ਹੁਣ ਵੀ ਕਰ ਰਿਹਾ ਕਿ ਪਾਰਲੀਮੈਂਟ ਨੂੰ ਘੇਰਨ ਦਾ ਇਹਨਾਂ ਨੂੰ ਸ਼ਾਂਤਮਈ ਢੰਗ ਨਾਲ ਹੱਥ ਪੈਰ ਬੰਨ੍ਹ ਕੇ, ਮੂੰਹ ਬੰਨ੍ਹ ਕੇ ਇੰਟਰਨੈਸ਼ਨਲ ਕਮਿਊਨਿਟੀ ਦਾ ਸਾਥ ਲੈਣ ਵਾਸਤੇ ਪਾਰਲੀਮੈਂਟ ਦੇ ਇਰਦ ਗਿਰਦ ਚੇਨ ਬਣਾਉਣੀ ਚਾਹੀਦੀ ਸੀ, ਔਰ ਉਹ ਚੇਨ ਇਹਨਾਂ ਨੂੰ ਪਾਰਲੀਮੈਂਟ ਸ਼ੁਰੂ ਹੋਣ ਤੋਂ ਪਹਿਲਾਂ ਬਣਾ ਕੇ ਬਹਿ ਜਾਣਾ ਚਾਹੀਦਾ ਸੀ। ਚਾਹੀਦਾ ਐ ਸੀ ਮਨੁੱਖੀ ਚੇਨ ਬਣਾਓ ਤੇ ਕਹੋ ਅਸੀਂ ਕਿਸੇ ਨੂੰ ਵੀ ਪਾਰਲੀਮੈਂਟ ਵਿੱਚ ਨਹੀਂ ਜਾਣ ਦਿੰਦੇ ਜਦ ਤੱਕ ਕਿਸਾਨਾਂ ਦੇ ਹਿੱਤ ਵਿੱਚ ਫੈਸਲਾ ਨਹੀਂ ਲੈਂਦੇ।
ਅਜਿਹਾ ਨਹੀਂ ਕੀਤਾ ਜਾ ਰਿਹਾ, ਨਾ ਅਜਿਹਾ ਕਰਨ ਦੀ ਇੰਨਾ ਜ਼ਰੂਰਤ ਹੈ, ਕਿਉਂਕਿ ਇਹਨਾਂ ਦੇ ਰਾਜਨੀਤਿਕ ਆਕਾ ਇਹਨਾਂ ਨੂੰ ਇਸ ਗੱਲ ਦੀ ਆਗਿਆ ਨਹੀਂ ਦਿੰਦੇ। ਮੁੱਕਦੀ ਗੱਲ ਜੇ। ਹੁਣ ਆ ਜਾਓ, ਤਿੰਨ ਬਿੱਲਾਂ ਦੀ ਵੀ ਗੱਲ ਆਪਾਂ ਕਰ ਲਈਏ। ਮੇਰਾ ਮੈਂ ਪਹਿਲਾਂ ਵੀ ਸਵਾਲ ਕੀਤਾ ਸੀ, ਹੁਣ ਫੇਰ ਮੈਂ ਕਰ ਰਿਹਾ। ਮੈਂ ਬਿੱਲਾਂ ਦੇ ਵਿਰੋਧ ਵਿੱਚ ਹਾਂ, ਮੈਂ ਬਾਰ-ਬਾਰ ਕਹਿੰਦਾ ਮੈਂ ਬਿੱਲਾਂ ਦੇ ਵਿਰੋਧ ਵਿੱਚ ਹਾਂ, ਪਰ ਜਿਵੇਂ ਦਾ ਵਿਰੋਧ ਕਿਸਾਨ ਆਗੂ ਕਰਦੇ ਨੇ, ਮੈਂ ਉਸ ਦੇ ਹੱਕ ਵਿੱਚ ਨਹੀਂ ਹਾਂ, ਕਿਉਂਕਿ ਉਹਨਾਂ ਦਾ ਵਿਰੋਧ ਕਿਸਾਨਾਂ ਨੂੰ ਧੋਖਾ ਦੇਣ ਵਾਲਾ। ਮੇਰਾ ਵਿਰੋਧ ਜਿਹੜਾ ਮੈਂ ਅੱਜ ਤੁਹਾਡੇ ਨਾਲ ਫਿਰ ਪਹਿਲਾਂ ਦੀਆਂ ਵੀਡੀਓ ਤੋਂ ਬਾਅਦ ਅੱਜ ਫਿਰ ਸਾਂਝਾ ਕਰਨ ਲੱਗਾ, ਉਹ ਕਿਸਾਨਾਂ ਦੇ ਹਿੱਤ ਵਿੱਚ ਹੈ। ਕਿਸਾਨਾਂ ਦੇ ਵਿਰੋਧ ਵਿੱਚ ਕਿਉਂ ਹੈ ਕਿਸਾਨ ਯੂਨੀਅਨਾਂ ਦਾ ਵਿਰੋਧ? ਜਿਹੜੇ ਉੱਥੇ ਅੰਦੋਲਨ ਕਰ ਰਹੇ ਨੇ, ਉਹ ਕਹਿ ਰਹੇ ਨੇ ਬਿੱਲ ਰੱਦ ਕਰੋ। ਮੇਰਾ ਸਵਾਲ ਹੈ ਕਿ ਜੇ ਅੱਜ ਬਿੱਲ ਰੱਦ ਵੀ ਹੋ ਜਾਂਦੇ ਨੇ ਤੇ ਫਿਰ ਸਰਕਾਰ ਕੋਲ ਕਨਸਟੀਟਿਊਸ਼ਨਲ ਰਾਈਟ ਹੈ, ਸੰਵਿਧਾਨਕ ਰਾਈਟ ਹੈ ਕਿ ਉਹ ਦੁਬਾਰਾ ਬਿੱਲ ਬਣਾ ਸਕਦੀ ਹੈ। ਇਸ ਚੀਜ਼ ਦੀ ਕੀ ਗਰੰਟੀ ਹੈ ਕਿ ਕਿਸਾਨ ਕਿਸਾਨਾਂ ਦੇ ਵਾਸਤੇ ਜਿਹੜੇ ਤਿੰਨ ਬਿੱਲ ਹੁਣ ਆਏ ਨੇ, ਇਸ ਤੋਂ ਵੱਧ ਮਾਰੂ ਬਿੱਲ ਦੁਬਾਰਾ ਭਾਰਤ ਸਰਕਾਰ ਨਹੀਂ ਬਣਾਏਗੀ? ਇਸ ਚੀਜ਼ ਦੀ ਗਰੰਟੀ ਉਹ ਕਿਉਂ ਨਹੀਂ ਮੰਗਦੇ? ਮੈਂ ਉਸ ਚੀਜ਼ ਦੀ ਗਰੰਟੀ ਮੰਗਦਾ। ਹੁਣ ਦੇਖੋ, ਦੋਨਾਂ ਵਿੱਚ ਫਰਕ ਤਾਂ ਹੈ ਨਾ। ਉਹ ਕਹਿੰਦੇ ਨੇ ਬਿੱਲ ਰੱਦ ਕਰੋ, ਮੈਂ ਕਹਿੰਦਾ ਵਿਦ ਗਰੰਟੀ ਰੱਦ ਕਰੋ। ਗਰੰਟੀ ਇਹ ਹੋਣੀ ਚਾਹੀਦੀ ਹੈ ਕਿ ਦੁਬਾਰਾ ਅਜਿਹੇ ਬਿੱਲ ਅਤੇ ਇਸ ਸੋਚ ਵਾਲੇ ਬਿੱਲ ਕਦੇ ਵੀ ਭਾਰਤ ਵਿੱਚ ਸਥਾਪਿਤ ਨਹੀਂ ਕੀਤੇ ਜਾਣਗੇ। ਇਸ ਗੱਲ ਦੀ ਸਰਕਾਰ ਗਰੰਟੀ ਦੇ। ਹੁਣ ਇਸੇ ਲਈ ਮੈਂ ਕਹਿੰਦਾ ਸੀ ਕਿ ਕਿਸਾਨ ਸੰਯੁਕਤ ਕਿਸਾਨ ਮੋਰਚੇ ਨੂੰ ਸੁਪਰੀਮ ਕੋਰਟ ਵਿੱਚ ਜਿਸ ਵੇਲੇ ਕੇਸ ਗਿਆ, ਉੱਥੇ ਆਪਣਾ ਪੱਖ ਰੱਖਣਾ ਚਾਹੀਦਾ ਸੀ, ਕਿਉਂਕਿ ਸੁਪਰੀਮ ਕੋਰਟ ਉਦੋਂ ਪੁੱਛ ਰਹੀ ਸੀ, ਬਾਰ-ਬਾਰ ਪੁੱਛ ਰਹੀ ਸੀ, ਤੁਸੀਂ ਕੀ ਚਾਹੁੰਦੇ ਹੋ? ਉੱਥੇ ਇਹਨਾਂ ਨੂੰ ਗਰੰਟੀ ਮਿਲਦੀ। ਜਿਵੇਂ ਸੁਪਰੀਮ ਕੋਰਟ ਨੇ ਹੁਣ ਤਿੰਨ ਬਿੱਲ ਸਟੇ ਦਿੱਤੇ ਨੇ, ਸਰਕਾਰ ਕੁਝ ਨਹੀਂ ਕਰ ਕਰੇਗੀ ਉਸ ਤੇ, ਉਹ ਲਾਗੂ ਵੀ ਨਹੀਂ ਹੋ ਸਕਦੇ ਕਿਉਂਕਿ ਸਟੇ ਹੋ ਗਏ ਨੇ। ਐਵੇਂ ਸੰਯੁਕਤ ਕਿਸਾਨ ਮੋਰਚੇ ਵਾਲੇ ਕਿਸਾਨਾਂ ਨੂੰ ਖੱਜਲ ਖੁਆਰ, ਮੈਂ ਫੇਰ ਕਹਿ ਰਿਹਾ, ਕਰ ਰਹੇ ਨੇ, ਝੂਠ ਬੋਲ ਰਹੇ ਨੇ, ਕਿਉਂਕਿ ਉਹ ਬਿੱਲ ਤਾਂ ਅਗਲੀਆਂ ਚੋਣਾਂ ਤੱਕ ਸਟੇ ਹੋ ਗਏ। ਉਹਨਾਂ ਦੇ ਸੰਬੰਧ ਵਿੱਚ ਅਗਲੀ ਆਉਣ ਵਾਲੀ ਸਰਕਾਰ ਹੁਣ ਫੈਸਲਾ ਕਰੇਗੀ। ਇਹ ਗੱਲ ਨਿਯਤ ਹੋ ਚੁੱਕੀ ਹੈ ਔਰ ਇਹ ਗੱਲ ਛੱਬੀ ਜਨਵਰੀ ਵਾਲੇ ਐਜੀਟੇਸ਼ਨ ਤੋਂ ਪਹਿਲਾਂ ਬਾਰਾਂ ਜਨਵਰੀ ਨੂੰ ਨਿਯਤ ਹੋ ਗਈ ਸੀ। ਇਹਦਾ ਸਭ ਧੋਖਾਧੜੀ ਚੱਲ ਰਹੀ ਹੈ, ਮੈਂ ਬੜਾ ਸਪਸ਼ਟ ਕਹਿ ਰਿਹਾ, ਬਾਰ-ਬਾਰ ਕਹਿ ਰਿਹਾ। ਹੁਣ ਆਓ।